ਜਿੱਥੇ ਇਸ ਵੇਲੇ ਪੰਜਾਬ ਦੇ ਸੱਤ ਜ਼ਿਲ੍ਹੇ ਹੜ੍ਹ ਦੀ ਮਾਰ ਝੱਲ ਰਹੇ ਹਨ, ਤੇ ਉੱਥੇ ਹੀ ਹਲਕਾ ਡੇਰਾ ਬਾਬਾ ਨਾਨਕ ਦੇ ਸੈਂਕੜੇ ਪਿੰਡਾਂ ਵਿੱਚ ਹਾਲੇ ਵੀ ਪਾਣੀ ਭਰਿਆ ਹੋਇਆ ਹੈ ਤੇ ਸਥਿਤੀ ਜਿਉਂ ਦੀ ਤਿਉਂ ਹੀ ਚੱਲ ਰਹੀ ਹੈ। ਉੱਥੇ ਹੀ ਸਰਕਾਰਾਂ ਇਸ ਸਥਿਤੀ ਨਾਲ ਨਜਿੱਠਣ ਲਈ ਕਈ ਠੋਸ ਉਪਰਾਲੇ ਕਰ ਰਹੀਆਂ ਹਨ, ਪਰ ਉੱਥੇ ਹੀ ਪੰਜਾਬ ਦੇ ਲੋਕ ਇਸ ਦੁੱਖ ਦੀ ਘੜੀ ਵਿੱਚ ਆਪਣਿਆਂ ਨਾਲ ਖੜ ਕੇ ਉਹਨਾਂ ਦੇ ਪਸ਼ੂਆਂ ਲਈ ਚਾਰਾ ਅਤੇ ਹੋਰ ਰਾਹਤ ਸਮੱਗਰੀ ਉਹਨਾਂ ਦੇ ਘਰਾਂ ਤੱਕ ਪਹੁੰਚਾਈ ਜਾ ਰਹੀ ਹੈ। ਤੇ ਜੇ ਆਪਾਂ ਗੱਲ ਕਰੀਏ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਪੱਡਾ ਦੀ, ਤਾਂ ਇਸ ਪਿੰਡ ਦੀ ਸੈਂਕੜੇ ਏਕੜ ਝੋਨੇ ਦੀ ਫਸਲ ਇਸ ਹੜ੍ਹ ਦੇ ਪਾਣੀ ਨਾਲ ਬਰਬਾਦ ਹੋ ਚੁੱਕੀ ਹੈ, ਪਰ ਇਸ ਪਿੰਡ ਦੀ ਕਿਸੇ ਵੀ ਸਿਆਸੀ ਪਾਰਟੀ ਦੇ ਨੁਮਾਇੰਦੇ ਅਤੇ ਨਾ ਹੀ ਕਿਸੇ ਸਮਾਜ ਸੇਵੀ ਜਥੇਬੰਦੀ ਨੇ ਸਾਰ ਲਈ ਹੈ। ਅੱਜ ਪਿੰਡ ਵਾਸੀਆਂ ਨੇ ਇਕੱਤਰ ਹੋ ਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿਛਲੇ ਚਾਰ ਪੰਜ ਦਿਨਾਂ ਤੋਂ ਉਹਨਾਂ ਦੇ ਪਿੰਡ ਦੇ ਸੈਂਕੜੇ ਏਕੜ ਝੋਨੇ ਦੀ ਫਸਲ ਡੁੱਬੀ ਹੋਈ ਹੈ ਤੇ ਉੱਥੇ ਪਸ਼ੂਆਂ ਦਾ ਚਾਰਾ ਵੀ ਬਿਲਕੁਲ ਬਰਬਾਦ ਹੋ ਚੁੱਕਾ ਹੈ, ਪਰ ਸਾਡੇ ਪਿੰਡ ਦੇ ਕਿਸੇ ਵੀ ਸਮਾਜ ਸੇਵੀ ਜਥੇਬੰਦੀ ਅਤੇ ਨਾ ਹੀ ਕਿਸੇ ਸਰਕਾਰ ਦੇ ਨੁਮਾਇੰਦੇ ਨੇ ਸਾਰ ਲਈ ਹੈ। ਉਹਨਾਂ ਦੱਸਿਆ ਕਿ ਦੋ ਜੋ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਲੋਕਾਂ ਨੂੰ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ, ਉਸ ਦਾ ਲਾਭ ਹੜ੍ਹ ਪੀੜਤਾਂ ਨੂੰ ਘੱਟ ਮਿਲ ਰਿਹਾ ਤੇ ਉਸ ਦਾ ਨਜਾਇਜ਼ ਫਾਇਦਾ ਸੜਕਾਂ ਤੋਂ ਬੈਠੇ ਲੋਕ ਲੈ ਰਹੇ ਹਨ। ਕਿਸਾਨਾਂ ਨੇ ਸਮਾਜ ਸੇਵੀ ਜਥੇਬੰਦੀਆਂ ਅਤੇ ਪੰਜਾਬ ਸਰਕਾਰ ਨੂੰ ਮੰਗ ਕੀਤੀ ਹੈ ਕਿ ਸਾਡੇ ਪਿੰਡ ਦੀ ਸਾਰ ਲਈ ਜਾਵੇ। Bureau report, all Punjab news.
ਮੇਰਾ ਨਾਮ ਜੀਤ ਸਿੰਘ, ਸਾਬਕਾ ਸਰਪੰਚ ਪਿੰਡ ਪੱਡੇ। ਸਾਡਾ ਨੁਕਸਾਨ ਇੰਨਾ ਹੋਇਆ ਵੀ ਪੰਜ ਸੌ ਏਕੜ ਜ਼ਮੀਨ ਜਿਹੜੀ ਆ ਨਾ ਸਾਡੀ ਪਿੰਡ ਪੱਡੇ ਦੀ, ਇਹ ਪਾਣੀ ਦੀ ਮਾਰ ਥੱਲੇ ਆ ਗਈ ਆ ਤੇ ਬਾਕੀ ਸਾਰੀ ਜ਼ਮੀਨ ਸਾਡੀ ਸੱਤ ਸੌ ਕਿੱਲਾ ਵਾ ਤੇ ਬਾਕੀ ਬਚੀ ਆ ਦੋ ਸੌ ਕਿੱਲਾ। ਇਹ ਜ਼ਮੀਨ ਸਾਡੀ ਆ ਵੀ ਪਾ- ਜ਼ਮੀਨ ਆ ਵੀ ਸਾਡੀ ਆ। ਇਹ ਟਾ- ਟਾਹਲੀ ਸਾਹਿਬ ਨੂੰ ਜਾ ਲੱਗਦੀ ਆ ਸਾਡੀ ਹੱਦ। ਤੇ ਅਜੇ ਤੋੜੀ ਇੱਥੇ ਕੋਈ ਕੋਈ ਸਰਕਾਰੀ ਬੰਦਾ ਨਹੀਂ ਇੱਥੇ ਆਇਆ, ਕੋਈ ਮੁਲਾਜ਼ਮ ਨਹੀਂ ਆਇਆ, ਕੋਈ ਸਿਆਸੀ ਲੀਡਰ ਨਹੀਂ ਇੱਥੇ ਆਇਆ, ਨਾ ਕਾਂਗਰਸ ਆਈ, ਨਾ ਝਾੜੂ ਵਾਲੇ ਆਏ, ਨਾ ਭਾਜਪਾ ਆਈ, ਕੋਈ ਇੱਥੇ ਅਕਾਲੀ ਕੋਈ ਲੀਡਰ ਨਹੀਂ ਇੱਥੇ ਆਈ ਤੋੜੀ ਪਹੁੰਚਿਆ, ਨਾ ਕੋਈ ਸਰ- ਸਰਕਾਰੀ ਮੁਲਾਜ਼ਮ ਆਇਆ ਸਾਡੇ ਕੋਲ ਇੱਥੇ। ਅਜੇ ਜਿਹੜੀ ਆ ਸੇਵਾ ਚੱਲ ਰਹੀ ਹੈ ਜਿਹੜੀ, ਇਹ ਭਜਾਉਂਦੇ ਨੇ ਟਰਾਲੀਆਂ ਤੇ ਸਿੱਧੀਆਂ ਲਾਈਦੇ ਨੇ ਦਸ ਦਸ ਬਾਰਾਂ ਬਾਰਾਂ ਬੋਰੀਆਂ ਇੱਕ ਬੰਦੇ ਕੋਲ ਚੌਖਰਿਆ। ਇਹ ਕੱਲ ਬੰਦਾ ਕਾਲਿਓਂ ਆਇਆ ਸੀ, ਉਹਨੇ ਹੱਲਾਂ ਤੇ ਲੱਦਿਆ ਸੀ ਚਾਰ। ਇਹ ਜਿਹੜੇ ਨੇ ਇਹਨਾਂ ਨੂੰ ਪੁਲ ਤੋਂ ਪਾਣੀ ਦੀਦਾ ਨਹੀਂ ਵੀ ਆ ਪੱਡੇ ਵੀ ਹੈਗੇ ਨੇ, ਇੱਧਰ ਰੱਤਾ ਵੀ ਹੈਗਾ। ਫੇਰ ਇਹਨਾਂ ਨੇ ਜਿਹੜੀਆਂ ਪੁਲੀਆਂ ਬੰਦ ਕੀਤੀਆਂ ਨੇ ਸ਼ਾਹਬਰ ਜਾਜਨ ਤੋਂ, ਇਹਨਾਂ ਦੇ ਜਿਹੜੀ ਬਣਦੀ ਕਾਰਵਾਈ ਆ ਕੀਤੀ। ਜਿੰਨਾ ਬੰਦਿਆਂ ਨੇ ਪੁਲੀਆਂ ਬੰਦ ਕੀਤੀਆਂ ਨੇ, ਇਹਨਾਂ ਸਾਡਾ ਏਰੀਆ ਡੁੱਬਿਆ ਸਾਰਾ ਹੀ। ਇਹ ਕਿਉਂ ਲਿਹਾਜ਼ ਲਿਆ ਵਾ ਇਹਨਾਂ ਨੇ? ਇਹ ਸਰ ਸਰਕਾਰ ਨੇ ਇਹਨਾਂ ਨੂੰ ਬਣਦੀ ਕਾਰਵਾਈ ਇਹਨਾਂ ਦੇ ਠੋਕਣੀ ਚਾਹੀਦੀ ਆ। ਕੋਈ ਜਥੇਬੰਦੀ ਨਹੀਂ ਆਈ, ਕੋਈ ਕੋਈ ਵੀ ਨਹੀਂ ਆਇਆ, ਕੋਈ ਕਿਸਾਨ ਨਹੀਂ ਆਏ, ਕੋਈ ਜਿਹੜਾ ਸਮਾਨ ਆਉਣ ਡਿਆ, ਡੇਰਾ ਤੇ ਖੁੱਲਾ ਆ ਸਾਰਾ, ਸਾਰਾ ਦੇ ਡੇਰਾ ਖੁੱਲਾ, ਦੁਕਾਨਾਂ ਖੁੱਲੀਆਂ ਨੇ, ਉੱਥੇ ਪਾਣੀ ਹੈ ਹੀ ਨਹੀਂਗਾ।
ਸਾਰਾ ਮੇਨ ਰੋਡਾਂ ਤੇ ਆਉਂਦੇ ਆ।
ਇਹ ਉੱਥੇ ਭਰਿਆਂ ਨੂੰ ਭਰੀ ਜਾਣ ਡਏ ਨੇ। ਆ ਇੱਥੇ ਪੱਡੇ ਪਿੰਡ ਆ, ਸਭ ਤੂੜੀਆਂ ਧੜਾਂ ਰੁੜ ਗਈਆਂ। ਬੰਬੀ ਵੇਖੋ, ਬੰਬੀਆਂ ਨੰਗੀਆਂ ਅਜੇ ਹੁਣ ਹੋਈਆਂ ਨੇ ਥੋੜੀਆਂ ਥੋੜੀਆਂ, ਕੋਈ ਤੂੜੀ ਨਹੀਂ ਰਹੀ, ਕੋਈ ਧੜਾ ਨਹੀਂ ਰਹੀਆਂ।
ਕੱਲ ਚਾਰ ਲੈਂਦਾ ਵੇਖਿਆ।
ਹੈਂ? ਮੁੜ ਕੇ ਜਦੋਂ ਵੋਟਾਂ ਆਈਆਂ, ਸਾਰੇ ਸਾਡੇ ਪਿੰਡੋਂ ਇੱਥੇ ਸਾਰੇ ਸ਼ੌ- ਸ਼ੌਰਾ ਪੈ ਜਾਣਾ।
ਟਰਾਲੀ ਟਰਾਲੀ ਚਾਰ ਦੀ ਕੱਲ
ਵੋਟਾਂ ਪਾਓ, ਆਹ ਤੁਹਾਡੀ ਮਦਦ ਕੀਤੀ ਆ। ਸਾਡੇ ਉੱਤੋਂ ਦੀ ਤੇ ਆ ਜਿਹੜਾ ਜਹਾਜ਼ ਆ, ਹੈਲੀਕਾਪਟਰ, ਇਹ ਵੀ ਨਹੀਂ ਲੰਘਿਆ ਸਾਡੇ ਪਿੰਡ ਥਾਣੀ। ਅਸੀਂ ਮੰਗ ਇਹ ਕਰਨੇ ਆ ਵੀ ਜਿਹੜਾ ਬਣਦਾ ਸਾਡਾ ਨੁਕਸਾਨ ਆ, ਜੋ ਤੂੜੀ ਪੱਠਾ ਸਾਡਾ ਰੁੜਿਆ, ਜੋ ਝੋਨੇ ਦਾ ਨੁਕਸਾਨ ਹੋਇਆ, ਇੱਥੇ ਸਾਰਾ ਪ੍ਰਸ਼ਾਸਨ ਆਉਣਾ ਚਾਹੀਦਾ। ਇੱਥੇ ਅਫਸਰ ਕੋਈ ਐਸਡੀਐਮ ਵੀ ਨਹੀਂ ਆਇਆ, ਇੱਥੇ ਕੋਈ ਮਹਿਕਮਾ ਨਹੀਂ ਆਇਆ, ਕੋਈ ਸਾਡਾ ਕਿਸਾਨ ਮਹਿਕਮਾ ਜਿਹੜਾ ਸਾਡਾ ਵਾਹ ਆ, ਕੋਈ ਵੀ ਨਹੀਂ ਆਇਆ ਇੱਥੇ। ਇਹ ਮੁੜ ਕੇ ਆ ਗਏ ਦਸਾਂ ਦਿਨਾਂ ਨੂੰ ਤੇ ਫਿਰ ਇਹਨਾਂ ਨੂੰ ਸਾਨੂੰ ਨਹੀਂ ਲੋੜ ਫਿਰ।
ਮਤਲਬ ਕਹਿਣ ਦਾ ਭਾਵ ਕਿ ਜਿਹੜਾ ਔਖੇ ਸਮੇਂ ਦੇ ਨਾਲ ਖੜਦਾ, ਬਾਅਦ ਚ ਸੌਖੇ ਸਮੇਂ
ਬਾਅਦ ਚ ਨਹੀਂ ਕੀ ਲੋੜ। ਅਸੀਂ ਸਾਰਾਂਗੇ ਪਰਮਾਤਮਾ ਦੇ ਆਸ਼ੀਰਵਾਦ ਚਾਹੀਦੀ ਆ, ਅਸੀਂ ਉਦਾਂ ਹੀ ਡਟੇ ਆ।
ਅਰਜਨ ਸਿੰਘ, ਪਿੰਡ ਪੱਡੇ। ਹੜ੍ਹਾਂ ਦੀ ਮਾਰ ਅੱਜ ਤੋਂ ਪੰਜ ਦਿਨ ਪਹਿਲਾਂ ਦੀ ਆਈ ਆ ਤੇ ਪੰਜ ਦਿਨ ਹੋ ਗਏ ਨੇ। ਤੁਸੀਂ ਚਾਰ ਚੁਫੇਰੇ ਝਾਤੀ ਮਾਰ ਕੇ ਵੇਖ ਲਓ ਕਿ ਪਿੰਡ ਪੱਡਿਆਂ ਦਾ ਸਾਰਾ ਏਰੀਆ ਜਿਹੜਾ ਟਾਹਲੀ ਸਾਹਿਬ ਤੱਕ ਲੱਗਦਾ, ਉਹਦੇ ਵਿੱਚ ਸੌ ਦੇ ਵਿੱਚੋਂ ਦਸ ਪਰਸੈਂਟ ਵੀ ਫਸਲ, ਪੱਠਾ, ਤੂੜੀ ਤੇ ਝੋਨਾ ਕੁਛ ਨਹੀਂ ਰਿਹਾ। ਪਰ ਸਾਡੇ ਕੋਲ ਅਜੇ ਤੱਕ ਨਾ ਕੋਈ ਪ੍ਰਸ਼ਾਸਨ ਦਾ ਬੰਦਾ ਇੱਥੇ ਪਹੁੰਚਿਆ, ਨਾ ਕੋਈ ਸਿਆਸੀ ਲੀਡਰ ਇੱਥੇ ਪਹੁੰਚਿਆ, ਨਾ ਕੋਈ ਸਮਾਜ ਸੇਵੀ ਜਥੇਬੰਦੀ ਇੱਥੇ ਪਹੁੰਚੀ ਆ ਵੀ ਇਸ ਪਿੰਡ ਦੇ ਵਿੱਚ ਡੰਗਰਾਂ ਦਾ ਕਿੱਦਾਂ ਗੁਜ਼ਾਰਾ ਹੋ ਰਿਹਾ, ਇਹਨਾਂ ਨੂੰ ਕਿੱਥੋਂ ਸਹਾਇਤਾ ਆ ਰਹੀ ਆ। ਜਦੋਂ ਇਲੈਕਸ਼ਨ ਹੋਣਾ ਵਾ, ਉਦੋਂ ਸਾਰੀਆਂ ਪਾਰਟੀਆਂ ਨੇ ਆਪੋ ਆਪਣੀਆਂ ਸਟੇਜਾਂ ਲਿਆ ਕੇ ਲਾ ਦੇਣੀਆਂ ਨੇ ਵੀ ਸਾਨੂੰ ਵੋਟਾਂ ਪਾਓ। ਪਰ ਅਸੀਂ ਇਹ ਚਾਹੁੰਦੇ ਆ ਵੀ ਸਾਨੂੰ ਇਸ ਗੱਲ ਦਾ ਕੋਈ ਗਿਲਾ ਨਹੀਂ ਕਿ ਤੁਸੀਂ ਪਿ- ਪਿਛਲੇ ਬੰਨੇ ਦੇ ਡੁੱਬੇ ਨੇ ਪਿੰਡ, ਉਹਨਾਂ ਵਿੱਚ ਜਾ ਰਹੇ ਹੋ, ਬਹੁਤ ਵਧੀਆ ਸਹਿਯੋਗ ਦੇਣਾ ਚਾਹੀਦਾ, ਬਹੁਤ ਵਧੀਆ ਕੰਮ ਹੈ। ਪਰ ਜਿਹੜਾ ਪਰਸੋਂ ਇੱਥੇ ਫੀਡ ਦਾ ਟਰੱਕ ਸ਼ਿਕਾਰ ਅੱਡੇ ਦੇ ਵਿੱਚ ਲੱਥਿਆ, ਉਹਦੇ ਵਿੱਚੋਂ ਸਿਰਫ ਪੰਜਾਹ ਬੋਰੀਆਂ ਜਿਹੜੀਆਂ ਉਹ ਹੜ੍ਹ ਪੀੜਤਾਂ ਨੂੰ ਗਈਆਂ। ਸਾਢੇ ਤਿੰਨ ਸੌ ਬੋਰੀ ਪੰਜ ਪੰਜ ਸੌ ਰੁਪਏ ਦੀ ਲੋਕਾਂ ਨੇ ਵੇਚ ਕੇ ਸ਼ਰਾਬਾਂ ਪੀਤੀਆਂ ਦੁਕਾਨਾਂ ਤੇ। ਤੇ ਜੇ ਉਹਨਾਂ ਤੱਕ ਤਾਂ ਤੁਸੀਂ ਰਿਆਇਤ ਪਹੁੰਚਾ ਹੀ ਨਹੀਂ ਸਕਦੇ ਅਗਲੇ ਬੰਨੇ, ਤੇ ਪਿੱਛੋਂ ਲਿਆ ਕੇ ਤੇ ਤੁਹਾਡਾ ਉੱਥੇ ਵਿਖਾਵਾ ਕਰਨ ਦਾ ਕੀ ਫਾਇਦਾ ਸੜਕਾਂ ਤੇ? ਜਿਹੜੀ ਵੀ ਸਹਾਇਤਾ ਆਉਂਦੀ ਆ, ਰੋਡਾਂ ਤੇ ਆਉਂਦੀ ਆ। ਹੁਣ ਸਾਡੇ ਲਾਗੇ ਗੁੱਜਰ ਬਰਾਦਰੀ ਬੈਠੀ ਆ, ਘਾਹ ਕਿਤੇ ਨਹੀਂ ਰਹਿ ਗਿਆ ਖਾਣ ਲਈ, ਰੁ- ਇਹਨਾਂ ਦੀਆਂ ਪਰਾਲੀਆਂ ਸਾਰੀਆਂ ਰੁੜ ਗਈਆਂ ਨੇ। ਪੰਜਾਹ ਸੱਠ ਸੰਗਰ ਨੇ ਜਿਹੜੇ ਉੱਥੇ ਉਹਨਾਂ ਨੂੰ ਅਸੀਂ ਥਾਂ ਦਿੱਤਾ ਸੁੱਕਾ, ਜਿਹਦੇ ਵਿੱਚ ਉਹਨਾਂ ਖ- ਜਿਨ੍ਹਾਂ ਵਾ ਪੱਠਾ ਨਹੀਂ, ਕੋਈ ਦੱਥਾ ਨਹੀਂ, ਕਿੱਥੋਂ ਗੁਜ਼ਾਰਾ ਕਰਨਗੇ? ਮਜ਼ਦੂਰ ਚੌਧਰੀ ਵੀ ਜਿਹੜੇ ਵਿਚਾਰੇ ਦਿਹਾੜੀ ਲਾ ਕੇ ਗੁਜ਼ਾਰਾ ਕਰ, ਉਹਨਾਂ ਦਾ ਇੰਨਾ ਬੁਰਾ ਹਾਲ ਆ ਕਿ ਉਹਨਾਂ ਦੇ ਘਰਾਂ ਤੱਕ ਪਾਣੀ ਗਲੀਆਂ 'ਚ ਪਹੁੰਚਾ, ਪਰ ਅਜੇ ਤੱਕ ਕਿਸੇ ਆਣ ਕੇ ਪੱਡਿਆਂ ਦੀ ਸਾਰ ਨਹੀਂ ਲਈ। ਪਰ ਜਦੋਂ ਇਲੈਕਸ਼ਨ ਆਉਂਦਾ, ਉਦੋਂ ਖਬਰਾਂ ਦੇ ਵਿੱਚ ਵੀ ਤੇ ਸਿਆਸੀ ਲੀਡਰਾਂ ਦੀਆਂ ਅੱਖਾਂ ਗਾੜੀ ਸਭ ਤੋਂ ਪਹਿਲਾਂ ਪਿੰਡ ਪੱਡੇ ਹੁੰਦਾ ਵਾ।
ਸ਼ਾਹਬਰ ਦੀ ਪੁਲੀ ਜਿਹੜੀ ਬੰਦ ਕੀਤੀ ਗਈ ਆ, ਅਜੇ ਤੱਕ ਹਿਸਾਬ ਲਾ ਲਓ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਉਹ ਬੰਦੇ ਤੇ, ਭਾਵੇਂ ਉਹ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ।
ਦੋਵੇਂ ਪੁਲੀਆਂ
ਅਸੀਂ ਪਾਰਟੀ ਲੈਵਲ ਤੇ ਗੱਲ ਨਹੀਂ ਕਰਦੇ। ਅਸੀਂ ਇਹ ਵੇਖਣਾ ਚਾਹੁੰਦੇ, ਦੱਸਣਾ ਚਾਹੁੰਦੇ ਆ ਵੀ ਤੁਸੀਂ ਕੱਲ ਵੀ ਖਬਰ ਸੁਣੀ ਹੋਏਗੀ ਵੀ ਕੱਲ ਕਿਸੇ ਪੱਤਰਕਾਰ ਵੀਰ ਨੇ, ਤੁਹਾਡੇ ਵਰਗੇ ਨੇ ਸਵਾਲ ਕੀਤਾ ਸੀ ਕਿਸੇ ਇਹ ਹਲਕੇ ਦੇ ਵਿਧਾਇਕ ਨੂੰ ਆਹ ਵੀ ਗੋਭੀ ਦਾ ਸੌ ਦਾ ਸੌ ਪਰਸੈਂਟ ਆ, ਪਰ ਜਿਹੜਾ ਝੋਨਾ ਜਦੋਂ ਨੰਗਾ ਹੋ ਗਿਆ ਸਾਰਾ ਹਰਿਆ ਦਿਖਣਾ।
ਹੈਡ ਵੀ ਬੰਦ ਕੀਤਾ ਉਹਨਾਂ ਨੇ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਉਹ ਉਧਰ ਕੈਮਰਾ ਮਾਰ ਕੇ ਵਿਖਾ ਦਿਓ ਕਿ ਉਹ ਝੋਨਾ ਹਰਿਆ ਦਿਖਣ ਡਿਆ ਕਿ ਜਾਂ ਖੱਟਾ ਹੋ ਗਿਆ। ਇਸ ਝੋਨੇ ਦੇ ਵਿੱਚੋਂ ਸੌ ਦਾ ਸੌ ਪਰਸੈਂਟ ਹੀ ਝੋਨੇ ਦਾ ਵੀ ਖਰਾਬਾ ਹੋਣਾ ਚਾਹੀਦਾ, ਜਿਹੜਾ ਕਿ ਕਿਸਾਨਾਂ ਦਾ ਜਿਹੜਾ ਲੱਕ ਟੁੱਟ ਗਿਆ ਵਾ, ਇਹਨਾਂ ਨੂੰ ਥੋੜੀ ਜਿਹੀ ਰਾਹਤ ਮਿਲ। ਹਰ ਇੱਕ ਦੀ ਗਰਦਾਵਰੀ ਨਿਰਪੱਖ ਕਰਾ ਕੇ ਬਣਦਾ ਉਹਨਾਂ ਨੂੰ ਦਿੱਤਾ ਜਾਏ ਜਿਨ੍ਹਾਂ ਦਾ ਖਰਾਬਾ ਹੋਇਆ। ਇਹ ਨਾ ਹੋਏ ਕਿ ਪਾਰਟੀ ਲੈਵਲ ਦੇ ਉੱਤੇ ਹੋਏ ਵੀ ਸੁੱਕੇ ਥਾਂ ਜਿਹੜੇ ਬੈਠੇ ਨੇ ਉਹਨਾਂ ਦੇ ਨਾਂ ਤੇ ਚੈੱਕ ਆ ਜਾਣ ਤੇ ਦੂਜਿਆਂ ਨੂੰ ਪੰਜੀ ਪੰਜੀ ਸੌ ਰੁਪਈਆ ਮਿਲੇ ਬਾਅਦ ਦੇ ਵਿੱਚ, ਤੇ ਉਹ ਵੀਹ ਵੀਹ ਹਜ਼ਾਰ ਰੁਪਈਆ ਲੈ ਕੇ ਟਿੱਬਿਆਂ ਤੇ ਬੈਠੇ ਹੋਣ।
ਤੀਹ ਤੀਹ ਹਜ਼ਾਰ ਤੇ ਖਰਚਾ ਆ ਗਿਆ ਤੇ ਦੇਣਾ ਕੀ
ਹਰ ਇੱਕ ਸਰਕਾਰ ਦੀਆਂ ਨਲਾਇਕੀਆਂ ਕਾਰਨ ਹੜ੍ਹ ਆਉਂਦਾ ਵਾ। ਹੜ੍ਹ ਬਾਰਿਸ਼ਾਂ ਦਾ ਹੀ ਹੜ੍ਹ ਨਹੀਂ ਹੈਗਾ। ਬਾਅਦ ਦੇ ਵਿੱਚ ਕਹਿ ਦਿੰਦੇ ਕੁਦਰਤੀ ਹੈ, ਇਹ ਆਫਤ ਆ ਗਈ ਆ। ਕੁਦਰਤੀ ਆਫਤ ਕਾਹਦੀ ਆ?
ਕੁਦਰਤੀ ਆਫਤ ਨਹੀਂ ਹੈਗੀ।
ਕੁਦਰਤੀ ਆਫਤ ਇਹ ਹਰ ਵਾਰੀ ਕਿਉਂ ਆਉਂਦੀ ਆ? ਕੋਈ ਧੁੱਸੀ ਬੰਨਾਂ ਦੇ ਉੱਤੇ ਇਹਨਾਂ ਨੇ ਰੋਡ ਨਹੀਂ ਬਣਾਇਆ, ਕੋਈ ਪਕਿਆਈ ਨਹੀਂ ਕੀਤੀ। ਢਾਈ ਸੌ ਕਰੋੜ ਰੁਪਈਆ ਲਾ ਕੇ ਸਰਕਾਰ ਨੇ ਕਹਿਤਾ ਹਾਂ ਡਰੇਨਾਂ ਸਾਫ਼ ਕਰਾਈਆਂ ਨੇ, ਇੱਕ ਵੀ ਡਰੇਨ ਸਾਫ਼ ਨਹੀਂ ਕਰਾਈ। ਸਾਰੀਆਂ ਬੂਟੀਆਂ ਜਾ ਜਾ ਕੇ ਤੇ ਲੋਕਾਂ ਦੇ ਘਰਾਂ ਦੇ ਵਿੱਚ ਲੱਗ ਗਈਆਂ। ਕਿਹੜੀ ਡਰੇਨ ਸਾਫ਼ ਕਰਾਈ ਆ? ਆਹ ਸੱਕੀ ਦੇ ਬੰਨ ਦੇ ਉੱਤੇ ਅਜੇ ਤੱਕ ਆਹ ਜੇਸੀਬੀ ਅਠਾਸੀ ਤੋਂ ਬਾਅਦ ਦੇ ਵਿੱਚ ਇੱਕ ਵਾਰਾਂ ਵੀ ਚੱਲਦੀ ਨਹੀਂ ਵੇਖੀ ਕਿਸੇ ਨੇ ਆਣ ਕੇ ਬੰਨ ਬੰਨਿਆ ਹੋਇਆ ਇੱਥੋਂ ਵੀ ਇਹਦਾ ਪਾਣੀ ਬਾਹਰ ਨਾ ਜਾਏ ਪੁਲ ਤੋਂ। ਲਾਗੇ ਲਾਗੇ ਦੀ ਇੱਥੇ ਦੀ ਫਸਲ ਜਿਹੜੀ ਆ ਤਾਂ ਮੀਂਹ ਨਾ ਮਾਰ ਦਿੰਦੀ ਆ ਸੱਕੀ, ਕਿਉਂਕਿ ਇਹਦੇ ਚਾਰ ਸਪੇਰੇ ਕੋਈ ਬੰਨ ਹੀ ਨਹੀਂ ਆ।
ਮੈਂ ਪ੍ਰਸ਼ਾਸਨ ਅੱਗੇ, ਸੈਂਟਰ ਗਵਰਨਮੈਂਟ ਅੱਗੇ ਤੇ ਪੰਜਾਬ ਸਰਕਾਰ ਅੱਗੇ ਇੱਕ ਬੇਨਤੀ ਕਰਦਾ ਕਿ ਜੋ ਰਣਜੀਤ ਸਾਗਰ ਡੈਮ ਦਾ ਸੈਕਟਰੀ ਲਾਇਆ ਹੋਇਆ, ਜੋ ਕਿ ਹਰਿਆਣੇ ਦਾ ਸੈਕਟਰੀ ਲਾਇਆ ਹੋਇਆ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਪਾਣੀ ਆ ਹਰ ਸਾਲ ਬਾਰਿਸ਼ਾਂ ਦੇ ਟਾਈਮ ਤੇ ਹਰ ਸਾਲ ਵੱਧ ਜਾਂਦਾ ਹੈ। ਤੇ ਸੈਕਟਰੀ ਨੂੰ ਬਹੁਤ ਸਾਰੀਆਂ ਚਿੱਠੀਆਂ ਵੀ ਪਾਈਆਂ ਗਈਆਂ ਪ੍ਰਸ਼ਾਸਨ ਵੱਲੋਂ, ਪੰਜਾਬ ਗਵਰਨਮੈਂਟ ਵੱਲੋਂ ਵੀ ਪਾਈਆਂ ਗਈਆਂ ਤੇ ਹੋਰ ਵੀ ਮਤਲਬ ਜਿਹੜੀਆਂ ਮੀਡੀਆ ਰਾਹੀਂ ਵੀ ਦੱਸਿਆ ਗਿਆ ਸੀ ਉਹਨੂੰ, ਪਰ ਉਹਨੇ ਜਾਣ ਬੁੱਝ ਕੇ ਜਿਹੜਾ ਪੰਜਾਬ ਸਾਰੇ ਦਾ ਨੁਕਸਾਨ ਕੀਤਾ। ਬਿਲਕੁਲ ਭਾਈ, ਜੇਕਰ ਅਸੀਂ ਥੋੜਾ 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 ਪਾਣੀ ਕੱਢਦੇ ਰਹਿੰਦੇ, ਉਹਨੇ ਉਹਨੂੰ ਉੱਥੇ ਰਹਿੰਦੇ ਬੰਦਿਆਂ ਨੇ ਵੀ ਸਾਨੂੰ ਦੱਸਿਆ ਵੀ ਉਹਨੂੰ ਬਹੁਤ ਸਾਰਾ ਦੱਸੇ, ਪਹਿਲਾਂ ਵੀ ਕਿਹਾ ਗਿਆ ਵੀ ਸੈਕਟਰੀ ਸਾਹਿਬ ਇਹ ਕੱਢੋ ਥੋੜਾ ਥੋੜਾ, ਪਰ ਜਾਣ ਬੁੱਝ ਕੇ ਸੈਂਟਰ ਗਵਰਨਮੈਂਟ ਦਾ ਹੋ ਸਕਦਾ ਵਿੱਚ ਹੱਥ ਹੋਵੇ, ਅਸੀਂ ਅਸੀਂ ਨਹੀਂ ਕਹਿ ਸਕਦੇ, ਪਰ ਸੈਕਟਰੀ ਦਾ ਪੂਰਾ ਇਸ 'ਚ ਦੋਸ਼ ਆ। ਸੈਕਟਰੀ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੁਹਾਨੂੰ ਪਤਾ ਹੀ ਆ, ਵਿਤਕਰਾ ਤਾਂ ਹੁਣ ਤੋਂ ਨਹੀਂ, ਪਹਿਲਾਂ ਤੋਂ ਚੱਲਦਾ ਆ ਰਿਹਾ ਪੰਜਾਬ ਦੇ ਨਾਲ, ਪਰ ਪੰਜਾਬ ਇੱਕ ਇਹੋ ਜਿਹਾ ਦੇਸ਼ ਆ, ਇਹੋ ਜਿਹਾ ਇੱਕ ਸਟੇਟ ਆ ਜਿਹੜਾ ਜੋ ਮਰਜ਼ੀ ਕਰ ਲੈਣ ਉਹਨੇ ਨਹੀਂ ਹਟਣਾ।
ਉਹਦਾ ਹੀ ਕਾਰਨ ਹੈ।
ਉਹ ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿਣਾ ਤੇ ਚੜ੍ਹਦੀ ਕਲਾ ਵਿੱਚ ਹੀ ਰਹੇਗਾ। ਠੀਕ ਆ, ਇਹਨਾਂ ਦੇ ਕੀਤਿਆਂ ਕੋਈ ਨਹੀਂ ਹੋਣਾ, ਪਰ ਅਸੀਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਹਾਂ ਕਿ ਸੈਕਟਰੀ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ।